Saanji report Punjabi ਨਾਲ ਜੁੜੇ ਹੋ, ਮੈਂ ਰਵਿੰਦਰ ਸਿੰਘ ਪੰਜੇਟਾ। ਪੰਜਾਬ ਸਰਕਾਰ ਵੱਲੋਂ ਇਸ ਸਮੇਂ ਸਰਬਸੰਮਤੀ ਨਾਲ ਸਰਪੰਚ ਬਣਾਉਣ ਦਾ ਐਲਾਨ ਕੀਤਾ ਗਿਆ ਤੇ ਗੱਲਬਾਤ ਕਰਾਂਗੇ ਸਰਪੰਚ ਕਿਵੇਂ ਦਾ ਹੋਣਾ ਚਾਹੀਦਾ। ਸਾਡੇ ਨਾਲ ਪਿੰਡ ਫਤਿਹਪੁਰ ਦੇ ਸੂਝਵਾਨ ਵਿਅਕਤੀ ਅ, ਨਾਲ ਨੇ, ਗੱਲਬਾਤ ਕਰਾਂਗੇ।
ਜੀ ਦਲਵਿੰਦਰ ਸਿੰਘ ਧੰਜੂ ਐਡਵੋਕੇਟ ਹਾਂ ਜੀ ਮੈਂ।
ਉਹ
ਹਾਂਜੀ
ਧੰਜੂ ਸਾਹਿਬ, ਪੰਜਾਬ ਸਰਕਾਰ ਵੱਲੋਂ ਚੋਣਾਂ ਦਾ ਐਲਾਨ ਕੀਤਾ ਹੋਇਆ, ਪਿੰਡ ਦੇ ਜੋ ਹੁੰਦੇ ਆ ਭਲਾਈ ਦੇ ਕੰਮ ਲਈ ਤੁਸੀਂ ਕਿਵੇਂ ਦਾ ਸਰਪੰਚ ਚੁਣਨਾ ਚਾਹੁੰਦੇ ਹੋ ਵੀ ਕਿਵੇਂ ਦਾ ਹੋਣਾ ਚਾਹੀਦਾ?
ਜੀ। ਹੂੰ ਇੱਕ ਤਾਂ ਜੀ ਜਿਹੜਾ ਕੈਂਡੀਡੇਟ ਆ, ਉਹਦਾ ਏਜੰਡਾ ਬੜਾ ਕਲੀਅਰ ਹੋਣਾ ਚਾਹੀਦਾ ਪਿੰਡ ਦੇ ਪ੍ਰਤੀ। ਬਹੁਤ ਸਾਰੇ ਬੜੇ ਆਮ ਪਿੰਡਾਂ 'ਚ ਆਪਾਂ ਦੇਖਦੇ ਹਾਂ, ਕਈ ਵਾਰ ਬੜੇ ਗੰਭੀਰ ਮੁੱਦੇ ਹੁੰਦੇ ਆ ਤੇ ਸਰਪੰਚਾਂ ਦਾ ਸਪਸ਼ਟ ਸਟੈਂਡ ਨਹੀਂ ਹੁੰਦਾ। ਸਪਸ਼ਟ ਸਟੈਂਡ ਹੋਣਾ ਬੜਾ ਜ਼ਰੂਰੀ ਆ। ਕੈਂਡੀਡੇਟ ਆਪਣਾ ਲਿਖਤੀ ਏਜੰਡਾ ਜਿਹੜਾ ਹੈ ਉਹ ਸੰਗਤ ਦੇ ਸਾਹਮਣੇ ਰੱਖਣ, ਜਿੰਨੇ ਵੀ ਕੈਂਡੀਡੇਟ ਹੋਣ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ।
ਹੂੰ
ਔਰ ਉਸ ਤੋਂ ਉਪਰੰਤ ਜੇ ਸਰਬਸੰਮਤੀ ਹੋ ਜਾਵੇ, ਉਹਦੇ ਨਾਲ ਦੀ ਰੀਸ ਨਹੀਂ ਹੈ।
ਹੂੰ
ਸਾਰੇ ਪਿੰਡਾਂ ਨੂੰ ਕੋਸ਼ਿਸ਼ ਤੇ ਇਹੀ ਕਰਨੀ ਚਾਹੀਦੀ ਹੈ ਕਿ ਚੰਗਾ ਅੱਛਾ ਕੈਂਡੀਡੇਟ ਜਿਹਦੀ ਪਿੰਡ ਪ੍ਰਤੀ ਚੰਗੀ ਸੋਚ ਹੋਵੇ, ਉਹਦੇ ਫੈਮਿਲੀ ਬੈਕਗਰਾਉਂਡ ਇਦਾਂ ਦੀ ਹੋਵੇ ਜਿਹਨੇ ਪਿੰਡ ਲਈ ਕੁਝ ਕੰਮ ਕੀਤੇ ਹੋਣ, ਜਾਂ ਉਹਦਾ ਅਗਲਾ ਵੀ ਲਿਖਤੀ ਏਜੰਡਾ ਹੋਵੇ ਕਿ ਮੈਂ ਆਹ ਕੰਮ ਪਿੰਡ ਵਾਸਤੇ ਕਰਨੇ ਆ।
ਹੂੰ
ਇਦਾਂ ਦਾ ਸਰਪੰਚ ਹੋਣਾ ਚਾਹੀਦਾ। ਪੜ੍ਹਿਆ ਲਿਖਿਆ ਹੋਣਾ ਬੜਾ ਜ਼ਰੂਰੀ ਆ, ਉਹਦੇ ਕੋਲ ਸਮਾਂ ਹੋਣਾ ਬੜਾ ਜ਼ਰੂਰੀ ਆ, ਉਹਦੀ ਬੈਕਗਰਾਉਂਡ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਉਹ ਸਰਕਾਰੀ ਦਰਬਾਰੇ ਭੱਜ ਨੱਠ ਕਰਕੇ ਪਿੰਡ ਵਾਸਤੇ ਕੋਈ ਅੱਛੇ ਚੰਗੇ ਪ੍ਰੋਜੈਕਟ ਲਿਆ ਸਕੇ।
ਧੰਜੂ ਸਾਹਿਬ, ਤੁਹਾਡਾ ਜੋ ਇਲਾਕਾ, ਜੋ ਇਲਾਕੇ ਦਾ ਜਿਹੜਾ ਮੰਨਿਆ ਪਿੰਡ ਫਤਿਹਪੁਰ ਮੰਨਿਆ ਜਾਂਦਾ, ਫਤਿਹਪੁਰ ਜੱਟਾਂ, ਇੱਥੇ ਕਾਫੀ ਦੇਖੋ ਇੱਕ ਇੱਥੇ ਦਾ ਦੇਵਮਾਨ ਵੀ ਆ, ਇੰਦਰ ਸੰਧੂ ਵੀ ਰਹਿ ਚੁੱਕੇ, ਹੋਰ ਵੀ ਕਾਫੀ ਮਤਲਬ ਕਿਸੇ ਨਾਲ ਆਗੂ ਨਿਕਲੇ ਹੋਏ ਨੇ। ਅ, ਮੈਂ ਇਹ ਸਮਝਦਾ ਕਿ ਇਹ ਪਿੰਡ ਬਹੁਤ ਸੂਝਵਾਨ ਆ, ਪਹਿਲਾਂ ਵੀ ਸਰਪੰਚ ਵਧੀਆ ਕੀਤਾ ਨੇ।
ਹਾਂਜੀ ਹਾਂਜੀ।
ਤੇ ਵਿਕਾਸ ਦੀ ਗੱਲ ਕਰੀਏ, ਹਾਲੇ ਤੱਕ ਕਿੰਨਾ ਵਿਕਾਸ ਹੋਇਆ ਇੱਥੇ?
ਦੇਖੋ, ਜੇ ਮੈਂ ਸਰਕਾਰਾਂ ਦੀ ਗੱਲ ਕਰਾਂ, ਚਾਹੇ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ, ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲੈਣਾ ਇੱਥੇ, ਮੌਜੂਦਾ ਪਾਰਟੀ ਦਾ ਵੀ ਨਹੀਂ ਲੈਣਾ, ਪਹਿਲੀਆਂ ਦਾ ਵੀ ਨਹੀਂ ਲੈਣਾ। ਸਾਡਾ ਪਿੰਡ ਸ਼ਹਿਰ ਦੇ ਬਹੁਤ ਲਾਗੇ ਹੋਣ ਦੇ ਬਾਵਜੂਦ ਇੱਥੇ ਉਹ ਗੱਲਾਂ ਨਹੀਂ ਹੋ ਸਕੀਆਂ ਜਿਹੜੀਆਂ ਇੰਨਾ ਸ਼ਹਿਰ ਦੇ ਨੇੜੇ ਪਿੰਡ ਹੋਵੇ ਹੋਣੀਆਂ ਚਾਹੀਦੀਆਂ ਸੀਗੀਆਂ। ਡਿਵੈਲਪਮੈਂਟ ਜਿਹੜੀ ਹੋਈ ਆ, ਪਿੰਡ ਨਿਵਾਸੀਆਂ ਨੇ ਆਪਣੇ ਲੈਵਲ ਤੇ ਬਹੁਤ ਜ਼ਿਆਦਾ ਉੱਦਮ ਕਰਕੇ ਬਹੁਤ ਕੀਤੀ ਆ। ਜਿੱਦਾਂ ਪਿਛਲੇ ਪੰਜ ਸੱਤ ਦਸਾਂ ਸਾਲਾਂ 'ਚ ਮੈਂ ਦੇਖ ਰਿਹਾ, ਇੱਥੇ ਇੱਥੇ ਐਨ ਜੀ ਓ ਜਿਹੜੀਆਂ ਉਹਨਾਂ ਨੇ ਬੜਾ ਚੰਗਾ ਅੱਛਾ ਕੰਮ ਕੀਤਾ ਵਾ, ਇੱਕ ਡੇਢ ਕਰੋੜ ਰੁਪਏ ਤੋਂ ਉੱਤੇ ਲਾ ਕੇ ਕੰਮ ਕੀਤਾ ਹੈ, ਪਰ ਸਰਕਾਰ ਵੱਲੋਂ ਇੱਥੇ ਓਨਾ ਸਹਿਯੋਗ ਨਹੀਂ ਮਿਲਿਆ। ਹਾਂ, ਇਹ ਇਹ ਘਾਟ ਰਹੀ ਆ। ਹਾਲਾਂਕਿ ਲਿਟਰੇਸੀ ਰੇਟ ਦੀ ਜੇ ਮੈਂ ਗੱਲ ਕਰਾਂ, ਪਿੰਡ ਦੇ ਵਿੱਚ ਮੈਕਸੀਮਮ ਪੜ੍ਹਿਆ ਲਿਖਿਆ ਤਬਕਾ ਹੈ, ਬਹੁਤ ਸਾਰੇ ਲੋਕ ਨੌਕਰੀ ਪੇਸ਼ਿਆਂ ਦੇ ਵਿੱਚ ਨੇ, ਘਰੋਂ ਵੀ ਸੌਖੇ ਆ, ਸਬਜ਼ੀ ਦਾ ਕੰਮ ਕਰਦੇ ਆ। ਆਮ ਤੌਰ ਤੇ ਟਰੈਡੀਸ਼ਨਲ ਕ੍ਰੌਪਸ ਤੋਂ ਹਟ ਕੇ ਇਹ ਪਿੰਡ ਚੱਲਦਾ। ਅੱਠ ਦਸ ਬਾਰਾਂ ਪਿੰਡਾਂ ਨੂੰ ਲੇਬਰ ਨੂੰ ਕੰਮ ਵੀ ਮਿਲਦਾ ਇਸ ਪਿੰਡ ਦੇ ਵਿੱਚ। ਸ਼ਹਿਰ ਤੋਂ ਸੱਤ ਅੱਠ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੈ। ਪਰ ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰੂੰਗਾ, ਤੁਸੀਂ ਹੁਣ ਆਏ ਹੋ ਇੱਥੇ ਪਿੰਡ ਦੇ ਵਿੱਚ, ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ ਤੁਸੀਂ ਪਿੰਡ ਦੀਆਂ ਗਲੀਆਂ ਨਾਲੀਆਂ ਵੱਲ ਜ਼ਰੂਰ ਨਿਗਾਹ ਮਾਰਿਓ, ਪਿੰਡ ਦੇ ਸਕੂਲਾਂ ਨੂੰ ਸਪੈਸ਼ਲੀ ਦੇਖਿਓ।
ਉੱਥੇ ਤੁਸੀਂ ਤੁਹਾਨੂੰ ਜਾ ਕੇ ਪਤਾ ਲੱਗੂਗਾ ਕਿ ਪਿੰਡ ਦੇ ਲੋਕਾਂ ਨੇ ਕਿੰਨਾ ਇੱਥੇ ਉਦਮ ਕੀਤਾ। ਹਸਪੀਟਲ ਦੇਖਿਓ। ਪਰ ਜੇ ਸਰਕਾਰ ਨਾਮ ਦੀ ਆਪਾਂ ਗੱਲ ਕਰਾਂਗੇ, ਤੁਹਾਨੂੰ ਗਲੀਆਂ ਤੋਂ, ਨਾਲੀਆਂ ਤੋਂ ਔਰ ਹੋਰ ਇੱਥੇ ਜਿਹੜੀਆਂ ਬੁਨਿਆਦੀ ਸਹੂਲਤਾਂ, ਉੱਥੇ ਤੁਹਾਨੂੰ ਪਤਾ ਲੱਗੂ ਵੀ ਸਰਕਾਰਾਂ ਦੀਆਂ ਕਮੀਆਂ ਤਾਂ ਰਹੀਆਂ ਇੱਥੇ ਬਹੁਤ ਵੱਡੇ ਪੱਧਰ।
ਕਈ ਵਾਰ ਤੁਹਾਨੂੰ ਸਾਹਿਬ ਇਵੇਂ ਹੁੰਦਾ ਨਾ, ਜਿਵੇਂ ਹੁਣ ਸਰਪੰਚ ਦੀ ਗੱਲ ਕਰ ਰਹੇ ਹਾਂ, ਸਰਪੰਚ ਬਣ ਜਾਂਦਾ, ਸਰਪੰਚ ਵਿਕਾਸ ਤਾਂ ਹੀ ਕਰਦਾ ਜਦੋਂ ਕੋਈ ਸਰਕਾਰ ਪਿੱਛੋਂ ਦਿੰਦੀ ਆ, ਤਾਂ ਬਾਅਦ ਚ ਪਿੰਡ ਲੋਕੀ ਨੂੰ ਨਾਰਾਜ਼ਗੀ ਪ੍ਰਕਾਰ ਦੇ ਵੀ ਇਹ ਨਹੀਂ ਕੀਤਾ, ਉਹ ਨਹੀਂ ਕੀਤਾ।
ਜੀ ਜੀ
ਅਸਲ ਗੱਲ ਪਿੱਛੋਂ ਸਰਕਾਰ ਦੀ ਆ, ਜੇ ਸਰਕਾਰ ਕੁਝ ਕਰੇ ਸਰਪੰਚ ਤਾਂ ਹੀ ਕੁਝ ਕਰਦਾ ਨਾ। ਕਈ ਪਿੰਡਾਂ 'ਚ ਆਮਦਨ ਹੈਗੀ ਆ ਤਾਂ ਉਹ ਕੁਝ ਕਰਦੇ ਨੇ। ਤਾਂ ਹੁਣ ਆਪਾਂ ਪਿੰਡ ਦੀ ਵੀ ਗੱਲ ਕਰੀਏ, ਤੁਹਾਡੇ ਪਿੰਡ ਦੀ ਕਿੰਨੀ ਕੁ ਆਮਦਨ ਆ, ਕਿੰਨਾ ਵਿਕਾਸ ਹੋਇਆ, ਤੁਸੀਂ ਮੰਨਦੇ ਹੋ ਵੀ ਗਲੀ ਨਾਲੇ ਚੱਲ ਕੇ ਦੇਖੋ ਨਾ।
ਹੂੰ
ਇਸ ਤੋਂ ਇਲਾਵਾ ਪਿੰਡਾਂ 'ਚ ਲੋਕ ਗਲੀ ਨਾਲੇ ਅਲੱਗ ਕੁਝ ਹੋਰ ਵੀ ਕਰਨਾ ਚਾਹੁੰਦੇ, ਉਹ ਵੀ ਕੁਝ ਕਰਨਾ ਚਾਹੁੰਦੇ ਨੇ, ਹਸਪੀਟਲ ਹੋ ਗਏ, ਖੇਡ ਮੈਦਾਨ ਹੋ ਗਏ। ਕਦੀ ਤੁਸੀਂ ਹੁਣ ਅੱਜ ਇੱਕ ਦਾਅਵਾ ਕਰ ਰਹੇ ਹੋ ਵੀ ਤੁਹਾਡੇ ਪਿੰਡ ਸਹਿਮਤੀ ਹੋਣੀ ਆ, ਇਕੱਠ ਆ, ਲੱਗਦਾ ਕਿ ਪਿੰਡ ਸਹਿਮਤੀ ਹੋ ਸਕਦੀ ਆ?
ਹੂੰ ਹੂੰ ਦੇਖੋ, ਸਾਡੀ ਸਭ ਦੀ ਇੱਛਾ ਹੈ ਕਿ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣੀਆਂ ਚਾਹੀਦੀਆਂ। ਪਹਿਲਾਂ ਵੀ ਅਸੀਂ ਉਪਰਾਲੇ ਕੀਤੇ ਆ, ਉਹ ਸਾਡੇ ਪਿੰਡ ਦੀ ਬਦਕਿਸਮਤੀ ਰਹੀ ਆ ਕਿ ਹੁਣ ਤੱਕ ਸਰਬਸੰਮਤੀ ਹੋ ਨਹੀਂ ਸਕੀ ਵੱਖ-ਵੱਖ ਕਾਰਨਾਂ ਕਰਕੇ। ਤੁਹਾਨੂੰ ਪਤਾ ਪਿੰਡ ਵਿੱਚ ਸਿਆਸਤ ਵੀ ਹੁੰਦੀ ਆ, ਲੋਕ ਪਾਰਟੀਆਂ ਨਾਲ ਜੁੜੇ ਹੁੰਦੇ ਆ, ਈਰਖਾਬਾਜੀ ਵੀ ਹੁੰਦੀ, ਸਾਰਾ ਕੁਝ ਹੁੰਦਾ। ਇਸ ਵਾਰ ਵੀ ਮੈਂ ਤਾਂ ਸਾਰਿਆਂ ਨੂੰ, ਦੇਖੋ, ਜਿਹੜੇ ਬੰਦੇ ਕੋਈ ਇੱਛਕ ਹੈਗੇ ਆ, ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਵੈਸੇ, ਅੱਜ ਅੱਜ ਮੇ ਵੀ ਦੇਖਾਂਗੇ ਮੌਕੇ ਤੇ, ਸ਼ਾਇਦ ਕੋਈ ਪਿਕਚਰ ਕਲੀਅਰ ਹੋ ਜਾਵੇ। ਅਜੇ ਤੱਕ ਜਿੰਨੇ ਕੈਂਡੀਡੇਟਸ ਨੇ ਮੇਰੇ ਨਾਲ ਸੰਪਰਕ ਕੀਤਾ, ਸੰਭਾਵੀ ਕੈਂਡੀਡੇਟਸ, ਮੈਂ ਸਾਰਿਆਂ ਨੂੰ ਇੱਕ ਗੱਲ ਕੀਤੀ ਆ ਕਿ ਤੁਸੀਂ ਆਪਣਾ ਲਿਖਤੀ ਏਜੰਡਾ ਜੋ ਤੁਸੀਂ ਪਿੰਡ ਲਈ ਕੀਤਾ ਵਾ ਹੁਣ ਤੱਕ ਨਿੱਜੀ ਤੌਰ ਤੇ, ਦੇਖੋ ਸਰਕਾਰਾਂ ਨੇ ਤਾਂ ਕਰਨਾ ਹੀ ਕਰਨਾ, ਪਰ ਨਿੱਜੀ ਵੀ ਤੁਹਾਡੀ ਨਾ ਕੋਈ ਇੱਛਾ ਸ਼ਕਤੀ ਹੋਣੀ ਚਾਹੀਦੀ ਬੰਦੇ ਦੇ ਵਿੱਚ ਵੀ ਮੈਂ ਆਹ ਕੁਝ ਕਰਕੇ ਦਿਖਾਇਆ ਵਾ ਨਿੱਜੀ ਤੌਰ ਤੇ ਵੀ, ਕਿਸੇ ਐਨ ਜੀ ਓ ਦੇ ਨਾਲ ਜੁੜ ਕੇ ਕਿਸੇ ਨੂੰ ਸੰਪਰਕ ਕੀਤਾ ਹੋਵੇ, ਜਿੱਦਾਂ ਕਿਸੇ ਲੀਡਰ ਨਾਲ ਸੰਪਰਕ ਕੀਤਾ ਹੋਵੇ, ਕੋਈ ਪ੍ਰੋਜੈਕਟ ਲਿਆਂਦੇ ਹੋਣ ਸਰਕਾਰ ਵੱਲੋਂ ਜਾਂ ਨਿੱਜੀ ਤੌਰ ਤੇ। ਇਹ ਹੁਣ ਦੇਖਣਾ ਪਊਗਾ ਕਿ ਇਹ ਲਿਖਤੀ ਰੂਪ 'ਚ ਕੀ ਦਿੰਦੇ ਆ, ਏਜੰਡਾ ਕੀ ਹੈ ਇਹਨਾਂ ਦਾ। ਉਸ ਤੋਂ ਬਾਅਦ ਜੇ ਕੋਈ ਚੰਗਾ ਅੱਛਾ ਕੈਂਡੀਡੇਟ ਹੋਇਆ ਤੇ ਪਿੰਡ ਨੂੰ ਉੱਥੇ ਸਹਿਮਤੀ ਦੇਣੀ ਚਾਹੀਦੀ ਹੈ।
ਪਰ ਸਰਪੰਚ ਬਣਨ ਤੋਂ ਬਾਅਦ ਨਾ ਸਰਪੰਚ ਸਿਆਸੀ ਦਬਾਅ ਦੇ ਹੇਠਾਂ ਚੱਲਦਾ ਹੁੰਦਾ, ਜੋ ਮਤਲਬ ਕਿ ਇਲੈਕਸ਼ਨ ਬਦਲ ਬਾਅਦ 'ਚ ਤਾਂ ਸਰਪੰਚ ਉਹਦੇ ਸਿਆਸੀ ਲੋਕ ਨਾਲ ਚੱਲਦਾ ਹੁੰਦਾ। ਜਿਵੇਂ ਪਹਿਲਾਂ ਥੋੜਾ ਸਰਪੰਚ ਕੋਈ ਕਾਂਗਰਸੀ ਸੀ, ਉਹ ਕਾਂਗਰਸ ਹੇਠਾਂ ਦਬਾਅ ਹੋਊਗਾ, ਹੁਣ ਆਮ ਆਦਮੀ ਪਾਰਟੀ, ਇਹ ਤਰੀਕੇ ਨਾਲ ਦਬਾਅ ਰਹਿੰਦਾ। ਕਿ ਸਰਪੰਚ ਨੂੰ ਚਾਹੀਦਾ ਕਿ ਸਿਰਫ ਨਿਰਪੱਖ ਹੋਵੇ।
ਦੇਖੋ, ਅਕਸਰ ਨੂੰ ਜਿਹੜੀਆਂ ਗ੍ਰਾਂਟਸ ਨੇ, ਇਹ ਤਾਂ ਆਪਾਂ ਨੂੰ ਪਤਾ ਨਾ, ਇਹ ਤਾਂ ਹੁਣ ਸਰਕਾਰ ਜਿਹੜੀ ਮੌਕੇ ਦੀ ਹੈਗੀ, ਗ੍ਰਾਂਟਸ ਤਾਂ ਉੱਥੋਂ ਹੀ ਆਉਣੀਆਂ। ਇਹ ਨਾ ਸਾਡੇ ਸਿਸਟਮ ਦੇ ਵਿੱਚ ਇੱਕ ਬੜਾ ਇੱਕ ਫਲਾਅ ਹੈਗਾ ਕਿ ਜੇ ਪਤਾ ਲੱਗ ਜਾਵੇ ਕਿ ਇਹ ਫਲਾਣੀ ਪਾਰਟੀ ਦਾ ਆ, ਤੇ ਉੱਥੇ ਪਿੱਛੋਂ ਸਰਕਾਰ ਵੱਲੋਂ ਵੀ ਹੱਥ ਖਿੱਚ ਲਏ ਜਾਂਦੇ ਆ ਵੀ ਇਹ ਦੂਜੀ ਪਾਰਟੀ ਨਾਲ ਸੰਬੰਧਿਤ ਹੈ, ਵਿਰੋਧੀ ਧਿਰ ਨਾਲ, ਤੇ ਸੱਤਾ ਧਿਰ ਨੇ ਫਿਰ ਉਹਨੂੰ ਗ੍ਰਾਂਟ ਨਹੀਂ ਦੇਣੀ। ਆਮ ਤੌਰ ਤੇ ਇਹ ਹੁੰਦਾ ਵਾ, ਹੋਣਾ ਨਹੀਂ ਚਾਹੀਦਾ। ਇਹੀ ਤੇ ਫਿਰ ਸੁਧਾਰ ਕਰਨ ਵਾਲੇ ਆ ਜੀ ਮੌਕੇ ਤੇ। ਪਰ ਫਿਰ ਵੀ ਮੇਰਾ ਇਹ ਮੰਨਣਾ ਵਾ, ਬਹੁਤ ਸਾਰਾ ਜੇ ਤੁਸੀਂ ਪੰਜਾਬ ਦਾ ਪੁਰਾਣਾ ਇਤਿਹਾਸ ਦੇਖਾਂਗੇ ਨਾ ਆਪਾਂ, ਉੱਥੋਂ ਸਾਨੂੰ ਪਤਾ ਲੱਗੂਗਾ ਕਿ ਬੜੇ ਐਸੇ ਪਿੰਡਾਂ ਦੇ ਸਰਪੰਚਾਂ ਨੂੰ ਮੈਂ ਖੁਦ ਜਾਣਦਾ ਵਾਂ ਜਿਨ੍ਹਾਂ ਨੇ ਇੱਕ ਪਾਰਟੀ ਨਾਲ ਸੰਬੰਧਿਤ ਰਹਿ ਕੇ ਵਿਰੋਧੀ ਧਿਰ 'ਚ ਹੁੰਦਿਆਂ ਹੋਇਆਂ ਵੀ ਪਿੰਡ ਦੇ ਵਿੱਚ ਕੋਈ ਚੰਗੇ ਅੱਛੇ ਪ੍ਰੋਜੈਕਟ ਲਿਆਂਦੇ ਆਪਦੀ ਕਾਬਲੀਅਤ ਦੇ ਸਿਰ ਤੇ। ਇੱਦਾਂ ਦੇ ਸਰਪੰਚ ਨੂੰ ਸਾਨੂੰ ਚੁਣਨਾ ਚਾਹੀਦਾ ਕਿ ਸਰਕਾਰੀ ਦਰਬਾਰੇ ਪਹੁੰਚ ਕਰੇ, ਕਿਉਂਕਿ ਦੇਖੋ ਜਿਹੜੀ ਮਰਜ਼ੀ ਪੋਲੀਟੀਕਲ ਪਾਰਟੀ ਦਾ ਆਦਮੀ ਹੋਵੇ, ਉਹਨੂੰ ਵੋਟਾਂ ਤਾਂ ਚਾਹੀਦੀਆਂ ਨਾ।
ਸਰਕਾਰ ਨੂੰ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ?
ਸਰਕਾਰ ਜੋ ਵਾਅਦੇ ਕਰਕੇ ਆਈ ਸੀਗੀ, ਮੇਰੇ ਮੁਤਾਬਕ ਉਹਨਾਂ ਵਾਅਦਿਆਂ ਤੋਂ ਬਿਲਕੁਲ ਸਰਕਾਰ ਭੱਜ ਗਈ ਹੈ। ਇਹਨਾਂ ਦੇ ਕੋਲ ਰਿਸੋਰਸਿਸ ਹੈ ਨਹੀਂਗੇ, ਵਾਅਦੇ ਕਰ ਲਏ ਆ ਬਹੁਤ ਜ਼ਿਆਦੇ। ਪੰਜਾਬ ਦੇ ਸਿਰ ਤੇ ਜਿੰਨਾ ਕਰਜ਼ਾ ਉਸ ਵਕਤ ਸੀਗਾ, ਇਹ ਸਰਕਾਰ ਦਾ ਆਪਦਾ ਹੀ ਜਿਹੜਾ ਜਿਹਨੂੰ ਆਪਾਂ ਵਾਈਟ ਪੇਪਰ ਕਹਿ ਦਿੰਦੇ ਆ, ਉਹਦੇ ਮੁਤਾਬਕ ਸਰਕਾਰ ਇਸ ਵੇਲੇ ਐਡੀਸ਼ਨਲ ਇੱਕ ਲੱਖ ਕਰੋੜ ਰੁਪਈਆ ਸਰਕਾਰ ਨੇ ਪੰਜਾਬ ਦੇ ਸਿਰ ਤੇ ਹੋਰ ਚੜ੍ਹਾ ਦਿੱਤਾ ਹੈ। ਔਰ ਅਜੇ ਵਾਅਦੇ ਜਿਹੜੇ ਇਹਨਾਂ ਨੇ ਕੀਤੇ ਆ, ਬੀਬੀਆਂ ਨੂੰ ਦੇਣਾ ਵਾ ਹਜ਼ਾਰ ਹਜ਼ਾਰ ਰੁਪਈਆ, ਹੋਰ ਬਹੁਤ ਸਾਰੀਆਂ ਗੱਲਾਂ ਐਕਸ ਵਾਈ ਜ਼ੈਡ, ਉਹ ਦੇਣ ਨੂੰ ਇਹਨਾਂ ਦੇ ਕੋਲ ਪੈਸੇ ਹੈ ਨਹੀਂ। ਜਿਹੜੀਆਂ ਐਮ ਐਸ ਪੀ ਦੀਆਂ ਗੱਲਾਂ ਆਪਾਂ ਚੱਲ ਸਪੈਸ਼ਲੀ ਕਿਸਾਨ, ਮੈਂ ਕਿਸਾਨੀ ਤਬਕੇ ਨਾਲ ਸੰਬੰਧਿਤ ਆ, ਸਾਡਾ ਪਿੰਡ ਕਿਸਾਨੀ ਨਾਲ ਆ ਬਹੁਤ ਹੈ, ਪੰਜਾਬ ਦੇ ਸਾਰੇ ਪਿੰਡਾਂ ਵਾਂਗੂ। ਐਮ ਐਸ ਪੀ ਕਿੱਥੋਂ ਦੇਣੀ ਆ ਜਦੋਂ ਸਰਕਾਰ ਦੇ ਕੋਲ ਪੈਸੇ ਹੈ ਨਹੀਂ? ਲੇਟੈਸਟ ਅਪਡੇਟ ਇਹ ਆ ਕਿ ਇਹਨਾਂ ਨੇ ਹੁਣ ਦਸ ਹਜ਼ਾਰ ਕਰੋੜ ਰੁਪਏ ਐਡੀਸ਼ਨਲ ਭਾਰਤ ਸਰਕਾਰ ਤੋਂ ਮਨਜ਼ੂਰੀ ਲਈ ਆ ਕਰਜ਼ਾ ਚੁੱਕਣ ਵਾਸਤੇ, ਕਿਉਂਕਿ ਪਿੰਡਾਂ ਦੀ ਡਿਵੈਲਪਮੈਂਟ। ਮੈਂ ਆਪਦੇ ਪਿੰਡ ਦੀ ਗੱਲ ਕਰਾਂ, ਉਹ ਇਹ ਕਹੀ ਜਾਂਦੇ ਜੀ ਪੁਰਾਣੀ ਸਰਕਾਰ ਨੇ ਕੁਛ ਨਹੀਂ ਕੀਤਾ, ਕਾਂਗਰਸ ਨੇ ਨਹੀਂ ਕੀਤਾ, ਅਕਾਲੀ ਦਲ ਨੇ ਕੀਤਾ। ਜੇ ਉਹਨਾਂ ਵਿੱਚ ਕਿਤੇ ਨਾ ਕਿਤੇ ਕਮੀ ਰਹੀ ਤਾਂ ਹੀ ਲੋਕ ਤੁਹਾਨੂੰ ਉਹਨਾਂ ਨੂੰ ਬਦਲ ਕੇ ਤੁਹਾਨੂੰ ਲੈ ਕੇ ਆਏ ਨਾ। ਇਸ ਵੇਲੇ ਦੇ ਮੌਜੂਦਾ ਹਾਲਾਤ ਇਹ ਆ ਸਾਡੇ ਪਿੰਡ ਦੇ, ਮੈਂ ਪਾਸੇ ਕੀ ਜਾਣਾ ਵਾ, ਹਲਕੇ ਸਨੌਰ ਦੇ ਵਿੱਚੋਂ ਸਾਡਾ ਪਿੰਡ ਸ਼ਹਿਰ ਦੇ ਸੱਤ ਅੱਠ ਕਿਲੋਮੀਟਰ ਦੇ ਅੰਦਰ ਆ। ਸਾਡੇ ਪਿੰਡ ਦੇ ਵਿੱਚ ਪਿਛਲੇ ਢਾਈ ਸਾਲ ਦੇ ਵਿੱਚ, ਇਹ ਔਨ ਰਿਕਾਰਡ ਕਹਿ ਰਿਹਾ ਮੈਂ, ਚੁਣੌਤੀ ਵੀ ਹੈ ਮੇਰੀ ਵਿਰੋਧੀਆਂ ਨੂੰ ਜਿਹੜੇ ਸਾਡੇ ਉਹ ਕਹਿੰਦੇ ਆ ਵੀ ਅਸੀਂ ਤਾਂ ਬਦਲਾਅ ਵਾਲੀ ਸਰਕਾਰ ਲੈ ਕੇ ਆਏ ਆ, ਇੱਕ ਇੱਟ ਲੱਗੀ ਸਾਡੇ ਪਿੰਡ 'ਚ ਦਿਖਾ ਦੇਣ ਡਿਵੈਲਪਮੈਂਟ ਦੇ ਨਾਂ ਤੇ ਢਾਈ ਸਾਲ ਦੇ ਵਿੱਚ ਇੱਕ ਇੱਟ, ਤੇ ਅਸੀਂ ਦੇਣਦਾਰ ਹੋਵਾਂਗੇ। ਹੁਣ ਵੋਟਾਂ ਅਕਸਰ ਨੂੰ ਮੰਗਣੀਆਂ, ਲੋਕਾਂ 'ਚ ਜਾਣਾ ਨਾ, ਤੁਸੀਂ ਕੁਛ ਤਾਂ ਜਾ ਕੇ ਕਹੋਗੇ ਨਾ ਵੀ ਅਸੀਂ ਆਹ ਆਹ ਕੰਮ ਕਰਕੇ ਦਿਖਾਏ ਆ ਪਿੰਡ ਦੇ। ਇਹਦੇ ਦੂਜੇ ਪਾਸੇ ਇਹਦੇ ਦੂਜੇ ਪਾਸੇ ਸਾਡੀ ਇੱਕ ਐਨ ਜੀ ਓ ਹੈ ਜੀ ਪਿੰਡ ਦੇ ਵਿੱਚ, ਫਤਿਹ ਵੈਲਫੇਅਰ, ਸੰਗਤ ਦੇ ਸਹਿਯੋਗ ਨਾਲ ਅਸੀਂ ਚਲਾਉਂਦੇ ਹਾਂ। ਇੱਕ ਕਰੋੜ ਦਸ ਲੱਖ ਰੁਪਏ ਪਿਛਲੇ ਦਸ ਸਾਲ ਦੇ ਵਿੱਚ ਅਸੀਂ ਲਾਏ ਆ ਹੈਲਥ ਕੇਅਰ ਤੇ। ਸਾਡੇ ਪਿੰਡ ਦਾ ਜਾ ਕੇ ਹਸਪੀਟਲ ਦੇਖ ਲਿਓ, ਦੋਨੇ ਸਕੂਲ ਦੇਖ ਲਿਓ, ਟੌਪ ਦੇ ਸਕੂਲ, ਟੌਪ ਦਾ ਹਸਪੀਟਲ ਸਾਰੇ ਹਲਕੇ ਸਨੌਰ 'ਚ ਤੁਹਾਨੂੰ ਨਹੀਂ ਮਿਲਣਾ।
ਟਰੈਕ ਵਗੈਰਾ ਦੱਸ ਦਿਓ, ਟਰੈਕ ਵੀ
ਟਰੈਕ ਦੇਖ ਲਿਓ। ਹੁਣ ਅਸੀਂ ਉੱਥੇ ਇੱਕ ਮਲਟੀਪਰਪਜ਼ ਟਰੈਕ ਬਣਾ ਰਹੇ ਹਾਂ ਜੀ ਐਲੀਮੈਂਟਰੀ ਸਕੂਲ ਦੇ ਵਿੱਚ, ਪਰ ਬਿਨਾਂ ਸਰਕਾਰ ਦੀ ਕਿਸੇ ਸਪੋਰਟ ਤੋਂ।